ਆਪਣੀ ਧਰਤੀ ਅਤੇ
Khanna ਵਿਖੇ ਝੋਨੇ ਦੀ ਪਰਾਲੀ ਨੂੰ ਬਿਨਾਂ ਅੱਗ ਲਗਾਏ ਸੰਭਾਲ ਲਈ ਜਾਗਰੂਕਤਾ ਰੈਲੀ ਅਤੇ ਕਿਸਾਨ ਕੈਂਪ ਲਗਾਇਆ। ਝੋਨੇ ਦੀ ਪਰਾਲੀ ਨੂੰ ਸਾੜਨ ਦੇ ਮਾੜੇ ਪ੍ਰਭਾਵ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਚਲਾਈ ਜਾ ਰਹੀ ਮੁਹਿੰਮ ਨੂੰ ਹੋਰ ਅੱਗੇ ਤੋਰਦਿਆਂ ਏਐਸ ਸਕੂਲ Khanna ਵਿਖੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਸੀਆਈਆਈ ਫੈਡਰੇਸ਼ਨ ਵੱਲੋਂ ਸਾਂਝੇ ਤੌਰ ਤੇ ਵਿਦਿਆਰਥੀਆਂ ਅਤੇ ਕਿਸਾਨਾਂ ਲਈ ਜਾਗਰੂਕਤਾ ਸਮਾਗਮ ਆਯੋਜਿਤ ਕੀਤਾ ਗਿਆ।
ਇਹ ਕਾਫੀ ਜਿਹੜਾ ਇਹਨਾਂ ਮਹੀਨਿਆਂ ਦੇ ਵਿੱਚ ਸੀਰੀਅਸ ਹੋ ਜਾਂਦਾ, ਅਕਤੂਬਰ ਤੇ ਨਵੰਬਰ ਦੇ ਵਿੱਚ, ਔਰ ਸਰਕਾਰਾਂ ਇਹਦੇ 'ਚ ਹਮੇਸ਼ਾ ਔਰ ਮਾਣਯੋਗ ਸੁਪਰੀਮ ਕੋਰਟ ਵੱਲੋਂ ਵੀ ਇਹਦੇ ਵਿੱਚ
ਐਸਡੀਐਮ Khanna ਅ, ਦੇ ਨਾਲ ਮਿਲ ਕੇ ਪੁਲਿਸ ਅ, ਅ, Khanna ਪੁਲਿਸ ਨੇ ਇੱਕ ਅੱਜ ਅ, ਬੱਚਿਆਂ ਦੀ ਇੱਕ ਰੈਲੀ ਕੱਢੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿਖੇ ਝੋਨੇ ਦੀ ਪਰਾਲੀ ਨੂੰ ਬਿਨਾਂ ਅੱਗ ਲਗਾਏ ਸੰਭਾਲ ਲਈ ਜਾਗਰੂਕਤਾ ਰੈਲੀ ਅਤੇ ਕਿਸਾਨ ਕੈਂਪ ਲਗਾਇਆ। ਝੋਨੇ ਦੀ ਪਰਾਲੀ ਨੂੰ ਸਾੜਨ ਦੇ ਮਾੜੇ ਪ੍ਰਭਾਵ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਚਲਾਈ ਜਾ ਰਹੀ ਮੁਹਿੰਮ ਨੂੰ ਹੋਰ ਅੱਗੇ ਤੋਰਦਿਆਂ ਏਐਸ ਸਕੂਲ Khanna ਵਿਖੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਸੀਆਈਆਈ ਫੈਡਰੇਸ਼ਨ ਵੱਲੋਂ ਸਾਂਝੇ ਤੌਰ ਤੇ ਵਿਦਿਆਰਥੀਆਂ ਅਤੇ ਕਿਸਾਨਾਂ ਲਈ ਜਾਗਰੂਕਤਾ ਸਮਾਗਮ ਆਯੋਜਿਤ ਕੀਤਾ ਗਿਆ।
ਅੱਗ ਨਹੀਂ ਲਗਾਵਾਂਗੇ। ਧਰਤੀ, ਪਾਣੀ ਅਤੇ ਹਵਾ ਨੂੰ ਪ੍ਰਦੂਸ਼ਿਤ ਕਰਨ ਵਾਲੇ ਕਾਰਜ ਨਹੀਂ ਕਰਾਂਗੇ। ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਚੰਗੇ ਭਵਿੱਖ ਲਈ ਯਤਨ ਕਰਾਂਗੇ।
ਇਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਸਟਬਲ ਬਰਨਿੰਗ ਦਾ, ਜਾਣੀ ਪਰਾਲੀ ਨੂੰ ਸਾੜਨ ਦਾ ਜਿਹੜਾ ਇਸ਼ੂ ਹੈ, ਇਹ ਕਾਫੀ ਜਿਹੜਾ ਇਹਨਾਂ ਮਹੀਨਿਆਂ ਦੇ ਵਿੱਚ ਸੀਰੀਅਸ ਹੋ ਜਾਂਦਾ, ਅਕਤੂਬਰ ਤੇ ਨਵੰਬਰ ਦੇ ਵਿੱਚ, ਔਰ ਸਰਕਾਰਾਂ ਇਹਦੇ 'ਚ ਹਮੇਸ਼ਾ ਔਰ ਮਾਣਯੋਗ ਸੁਪਰੀਮ ਕੋਰਟ ਵੱਲੋਂ ਵੀ ਇਹਦੇ ਵਿੱਚ ਡਾਇਰੈਕਸ਼ਨਸ ਪਾਸ ਕੀਤੀਆਂ ਗਈਆਂ ਨੇ ਔਰ ਸਰਕਾਰਾਂ ਵੱਲੋਂ ਬਹੁਤ ਤਰ੍ਹਾਂ ਦੇ ਐਫਰਟ ਕੀਤੇ ਜਾਂਦੇ ਆ। ਇੱਦਾਂ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ, ਜਿੱਦਾਂ ਸੀਆਈਆਈ ਫਾਊਂਡੇਸ਼ਨ ਵੱਲੋਂ ਐਚ ਡੀ ਐਫ ਸੀ ਪਰਿਵਰਤਨ ਦੇ ਹਿਸਾਬ ਸਹਿਯੋਗ ਨਾਲ Khanna ਦੇ ਏਰੀਏ ਦੇ ਵਿੱਚ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ। ਸਰਕਾਰ ਵੀ ਸਬਸਿਡੀ ਤੇ ਮਸ਼ੀਨਾਂ ਪ੍ਰੋਵਾਈਡ ਕਰਦੀ ਹੈ। ਪਰ ਸਾਰੇ ਕਿਸੇ ਦੇ ਬਾਵਜੂਦ ਜਿਹੜੀ ਲੋਕਾਂ ਨੂੰ ਜਾਣਕਾਰੀ ਹੈ, ਅਵੇਅਰਨੈਸ ਹੈ, ਉਹ ਕੀਤੀ ਜਾਣੀ ਬੜੀ ਜ਼ਰੂਰੀ ਹੈ। ਔਰ ਮੈਂ ਸਮਝਦਾ ਕਿ ਇਹੋ ਜਿਹੀਆਂ ਰੈਲੀਆਂ, ਇਹੋ ਜਿਹੇ ਫੰਕਸ਼ਨ ਜਿਹੜੇ ਨੇ ਸਾਡੀ ਮਦਦ ਕਰਦੇ ਆ। ਤੁਹਾਡੇ ਰਾਹੀਂ ਮੈਂ ਅਪੀਲ ਵੀ ਕਰਨਾ ਚਾਹਾਂਗਾ, ਜਿੱਥੇ ਜਿੱਥੇ ਵੀ ਸਾਡਾ ਇਹ ਸੁਨੇਹਾ ਜਾਏਗਾ, ਕਿ ਸਾਡੇ ਕਿਸਾਨਾਂ ਨੂੰ ਬੇਨਤੀ ਹੈ ਕਿ ਪਰਾਲੀ ਵੀ ਹੁਣ ਇੱਕ ਧਨ ਹੈ। ਇਹਨੂੰ ਇਹਦੇ ਵਿੱਚ ਕਾਫੀ ਸਾਰੀ ਨਾਈਟ੍ਰੋਜਨ, ਫਾਸਫੋਰਸ, ਹੋਰ ਜਿਹੜੇ ਤੱਤ ਨੇ, ਜੇ ਅਸੀਂ ਅੱਗ ਲਾਉਣੇ ਆ ਤਾਂ ਉਹ ਹਵਾ 'ਚ ਰਲ ਜਾਂਦੇ ਆ, ਪ੍ਰਦੂਸ਼ਣ ਤਾਂ ਹੁੰਦਾ ਹੀ ਹੁੰਦਾ, ਜ਼ਮੀਨ ਦੀ ਤਾਕਤ ਦਾ ਵੀ ਨੁਕਸਾਨ ਹੁੰਦਾ। ਸੋ ਇਸ ਦੇ ਸਨਮੁਖ ਸਾਰੇ ਹੀ ਕਿਸਾਨਾਂ ਨੂੰ ਜਿਹੜੇ ਜਾਂ ਤਾਂ ਪਰਾਲੀ ਵਿੱਚੇ ਵਾਹੁਣੀ ਚਾਹੀਦੀ ਹੈ ਜਾਂ ਉਹਦੀਆਂ ਬੇਲਸ ਬਣਾ ਕੇ ਉਹਦੇ ਵਿੱਚੋਂ ਜਿਹੜੇ ਪ੍ਰੋਫਿਟ ਹੈ ਉਹ ਅਰਨ ਕਰਨਾ ਚਾਹੀਦਾ। ਔਰ ਮੈਂ ਸਮਝਦਾ ਕਿ ਜਿਹੜੇ ਕਿਸਾਨ ਖੰਨੇ ਦੇ ਵਿੱਚ ਨੇ, ਇਹ ਕਾਫੀ ਅਗਾਂਹ ਵਧੂ ਨੇ ਔਰ ਕਾਫੀ ਕਿਸਾਨਾਂ ਨੂੰ ਸਨਮਾਨ ਵੀ ਕੀਤਾ ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸਾਲ ਤੋਂ ਬਿਲਕੁਲ ਅੱਗ ਨਹੀਂ ਲਾਈ। ਔਰ ਮੈਂ ਸਮਝਦਾ ਇਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਸਾਰੇ ਖੰਨੇ ਦੇ ਵਿੱਚ ਸਾਡੀ ਉਮੀਦ ਰਹੇਗੀ ਕਿ ਨਾ ਕੋਈ ਅੱਗ ਲਾਉਣ ਦਾ ਇਨਸੀਡੈਂਟ ਨਾ ਆਵੇ ਔਰ ਜ਼ੀਰੋ ਬਰਨਿੰਗ ਦੇ ਤੌਰ ਤੇ ਇਹ ਕੀਤਾ ਜਾਵੇ। ਔਰ ਮਾਣਯੋਗ ਡੀਸੀ ਸਾਹਿਬ ਦਾ ਵੀ ਸਾਡੇ ਉਹੀ ਫੋਕਸ ਰਹਿੰਦਾ ਕਿ ਉਹ ਹਮੇਸ਼ਾ ਫੀਲਡ ਦੇ ਵਿੱਚ ਜਾ ਕੇ ਜਾਂ ਇਹੋ ਜਿਹੇ ਪ੍ਰੋਗਰਾਮ ਕਰਕੇ ਕਿ ਸਾਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਨੇ ਕਿ ਇਹ ਕੰਮ ਕੀਤੇ ਜਾਣ। ਬਹੁਤ ਬਹੁਤ ਧੰਨਵਾਦ।
ਅੱਜ ਏਐਸ ਮਾਡਲ ਸਕੂਲ ਦੇ ਵਿਦਿਆਰਥੀਆਂ ਤੇ ਕਿਸਾਨਾਂ ਦੀ ਇੱਕ ਸਾਂਝੀ rally C I foundation, chief agricultural officer, S D M Khanna ਅ, ਦੇ ਨਾਲ ਮਿਲ ਕੇ ਪੁਲਿਸ ਅ, ਅ, ਖੰਨਾ ਪੁਲਿਸ ਨੇ ਇੱਕ ਅੱਜ ਅ, ਬੱਚਿਆਂ ਦੀ ਇੱਕ ਰੈਲੀ ਕੱਢੀ, ਜੋ ਮੋਸਟਲੀ ਸਟਬਲ ਬਰਨਿੰਗ, ਜੋ ਪਰਾਲੀ ਨੂੰ ਸਾੜਨ ਦੀ ਇੱਕ ਅ, ਦਾ ਇਸ਼ੂ ਹੈਗਾ ਉਹ, ਤੇ ਦੂਜਾ ਅ, ਨਸ਼ੇ ਦੀ ਜੋ ਕੁਰੀਤੀ ਹੈਗੀ, ਉਹਦੇ ਅਗੇਂਸਟ ਬੱਚਿਆਂ ਨੇ, ਕਿਸਾਨਾਂ ਨੇ ਇੱਕ ਰੈਲੀ ਕੱਢੀ ਹੈਗੀ। ਤੇ ਉਹਦਾ ਫਿਰ ਅ, ਅ, ਇੱਥੇ ਆ ਕੇ ਇੱਕ ਕਨਕਲੂਜਨ ਹੋਇਆ, ਜਿੱਥੇ ਬੱਚਿਆਂ ਨੂੰ, ਕਿਸਾਨਾਂ ਨੂੰ ਅ, ਦੋਨੋਂ ਹੀ ਵਿਸ਼ਾ ਬਾਰੇ ਦੱਸਿਆ ਵੀ ਗਿਆ ਅ, ਸਾਰੇ ਆਫੀਸਰਸ ਵੱਲੋਂ, ਤੇ ਉਹਦੇ ਨਾਲ ਨਾਲ ਜੋ ਵਧੀਆ ਕੰਮ ਜਿਨ੍ਹਾਂ ਨੇ ਕੀਤਾ ਹੈ ਬੀਤੇ ਸਾਲਾਂ 'ਚ, ਕਿਸਾਨਾਂ ਨੇ ਅ, ਪਰਾਲੀ ਅ, ਨੂੰ ਨਾ ਸਾੜ ਕੇ ਤੇ ਵਧੀਆ ਇੱਕ ਐਗਜ਼ਾਮਪਲ ਜੋ ਸੈੱਟ ਕੀਤੀ ਹੈਗੀ, ਉਹਨਾਂ ਦਾ ਅ, ਸਨਮਾਨ ਕੀਤਾ ਗਿਆ। ਤੇ ਅ, ਅੱਜ ਦੇ ਸਮਾਗਮ ਵਿੱਚ ਵਿਖੇ ਬੱਚਿਆਂ ਦੀ ਸਪੈਸ਼ਲ ਭੂਮਿਕਾ ਰਹੀ, ਤਾਂ ਕਿਉਂਕਿ ਬੱਚੇ ਪੰਜਾਬ ਦਾ ਭਵਿੱਖ ਹੈ ਤੇ ਉਹ ਅੱਗੇ ਚੱਲ ਕੇ ਇਨ ਦੋਨੋਂ ਹੀ ਇਸ਼ੂਜ਼ ਦੇ ਉੱਪਰ ਪੰਜਾਬ ਨੂੰ ਇਸ ਇਨ ਦੋਨੋਂ ਇਸ਼ੂਆਂ ਤੋਂ ਕੱਢਣਗੇ ਬਾਹਰ। ਹੁਣ ਤੱਕ ਪੂਰੇ ਹੀ ਖੰਨਾ ਜ਼ਿਲ੍ਹੇ ਦੇ ਵਿੱਚ, ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਇੱਕ ਵੀ ਇੱਦਾਂ ਦਾ ਕੇਸ ਨਹੀਂ ਹੋਇਆ ਹੈਗਾ। ਤੋ ਇਸ ਚੀਜ਼ ਦੇ ਲਈ ਅ, ਅ, ਖੰਨਾ ਦੇ ਨਿਵਾਸੀ, ਖੰਨਾ ਦੇ ਜਿੰਨੇ ਵੀ ਕਿਸਾਨ ਅ, ਬ- ਸਾਡੇ ਭਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਹੁਣ ਤੱਕ ਅ, ਕੋਈ ਇੱਦਾਂ ਦਾ ਇਨਸੀਡੈਂਟ ਖੰਨਾ ਵਿਖੇ ਨਹੀਂ ਹੋਇਆ। ਅੱਗੇ ਵੀ ਸਾਨੂੰ ਉਮੀਦ ਹੈਗੀ ਕਿ ਅ, ਖੰਨਾ ਦੇ ਜਿੰਨੇ ਵੀ ਕਿਸਾਨ ਹੈ ਉਹ ਅ, ਕਾਨੂੰਨ ਅ, ਨੂੰ ਵੀ ਮੰਨਣ ਤੇ ਅ, ਉਹਦੇ ਨਾਲ ਨਾਲ ਜੋ ਕ- ਸਰਕਾਰ ਵੱਲੋਂ ਅ, ਜੋ ਇਕਵਿਪਮੈਂਟਸ ਦਿੱਤੇ ਗਏ ਨੇ, ਬੇਲਰਸ ਹੈ ਅ, ਅ, ਔਰ ਜੋ ਰੋਟਰ ਮੋਟਰਸ ਹੈ ਤੇ ਉਹਦੇ ਨਾਲ ਨਾਲ ਸੀਡਰਸ ਹੈ, ਅ, ਉਹ ਸਾਰੀ ਕਿਸਾ ਅ, ਸਰਕਾਰ ਨੇ ਸਹੂਲਤਾਂ ਦਿੱਤੀ ਹੋਈਆਂ ਨੇ, ਤੇ ਉਹਦੀ ਵਰਤੋਂ ਕਰਨ ਤੇ ਅ, ਪਰਾਲੀ ਨੂੰ ਨਾ ਸਾੜਨ, ਕਿਉਂਕਿ ਆ ਵਾਤਾਵਰਣ ਨੂੰ ਪ੍ਰਦੂਸ਼ਿਤ ਕਰਦਾ ਹੈਗਾ। ਤੇ ਹੁਣ ਤੱਕ ਪ- ਖੰਨਾ ਦੇ ਕਿਸਾਨ ਨੇ ਕਿਸਾਨਾਂ ਨੇ ਬਹੁਤ ਹੀ ਜਾਗਰੂਕਤਾ ਨਾਲ ਇਸ ਮੁਹਿੰਮ ਨੂੰ ਅੱਗੇ ਲੈ ਕੇ ਗਏ ਤੇ ਅੱਗੇ ਵੀ ਪੋਜ਼ਿਟਿਵ ਹੀ ਰਹੇਗਾ, ਤੇ ਸਾਨੂੰ ਉਮੀਦ ਹੈ ਕਿ ਅ, ਖੰਨਾ ਤੋਂ ਕੋਈ ਸਟਬਲ ਬਰਨਿੰਗ ਦਾ ਇਸ਼ੂ ਨਹੀਂ ਆਏਗਾ।